ਮੈਨੂੰ ਸ਼ੌਂਕ ਨਾ ਮੋਟਰ ਕਾਰਾਂ ਦਾ, ਇੱਕ ਅਰਜ਼ ਏ ਮਾਏ ਮੇਰੀ ਨੀ, ਮੈਨੂੰ ਦਾਜ ਦੇਵੀਂ ਸੰਸਕਾਰਾਂ ਦਾ, ਨੀ ਮੈਨੂੰ ਦਾਜ ਦੇਵੀਂ ਸੰਸਕਾਰਾਂ ਦਾ। ਪੁਰਾਣੇ ਸਮੇਂ ਆਨੰਦ ਕਾਰਜ ਦੀ ਪਵਿੱਤਰ ਰਸਮ ਦੌਰਾਨ ਸਖੀਆਂ ਜਾਂ ਭੈਣਾਂ ਦੁਆਰਾ ਵਿਆਹ ਵਾਲੀ ਬੇਟੀ ਨੂੰ ਜਿਸ ਤਰ੍ਹਾਂ ਸਿੱਖਿਆ ਦੇ ਕੇ ਸਹੁਰੇ ਘਰ ਵਿਦਾ ਕੀਤਾ ਜਾਂਦਾ ਸੀ, ਆਓ ਸੁਣੀਏ। ਦੇਵਾਂ ਸਿੱਖਿਆ ਸੁਣੀਂ ਧਿਆਨ ਕਰਕੇ, ਅੱਜ ਤੋਂ ਹੋਣ ਲੱਗੀ ਸਾਥੋਂ ਵੱਖ ਧੀਏ। ਜੋ ਕੁਝ ਦਿੱਤਾ ਏ ਕਰੀਂ ਕਬੂਲ ਇਹੋ, ਤੇ ਅਸਾਂ ਨਾ ਦਿੱਤਾ ਇੱਕ ਕੱਖ ਧੀਏ। ਅਸੀਂ ਹਾਂ ਗਰੀਬ ਕੀ ਦੇਣ ਜੋਗੇ, ਐ ਪਰ ਐਸ ਤਾਈਂ ਸਮਝੀਂ ਲੱਖ ਧੀਏ। ਥੋੜ੍ਹੇ ਦਿੱਤੇ ਨੂੰ ਲਾਡਲੀ ਬਹੁਤ ਜਾਣੀ, ਇੱਜ਼ਤ ਮਾਣ ਤੇ ਬਾਪੂ ਦੀ ਰੱਖ ਧੀਏ। ਪਾਣੀ ਪਾ ਪਾ ਲਾਡ ਪਿਆਰ ਵਾਲਾ, ਅੱਜ ਤੀਕ ਜਿਸ ਬੂਟੇ ਨੂੰ ਪਾਲਦੇ ਰਹੇ, ਮਾਲਕ ਆਪਣੀ ਚੀਜ਼ ਨੂੰ ਲੈ ਚੱਲੇ, ਹਾਏ ਜਿਹਨੂੰ ਜਾਨ ਦੇ ਵਾਂਗ ਸੰਭਾਲਦੇ ਰਹੇ। ਪ੍ਰੀਤ ਪਿਆਰੀਏ ਪੁਸ਼ਪ ਦੁਲਾਰੀਏ ਨੀ, ਸਾਡੇ ਦਿਲਾਂ ਦੀ ਆਸ ਕਿਆਰੀਏ ਨੀ। ਆਪਣੀ ਮਾਤਾ ਦੇ ਦਿਲ ਦੀ ਟੁਕੜੀ ਸੈਂ, ਬਾਬੁਲ ਰਾਜੇ ਦੀ ਰਾਜ ਦੁਲਾਰੀਏ ਨੀ। ਇੱਕ ਪਲ ਨਾ ਅੱਖੀਓਂ ਦੂਰ ਹੋਇਓ, ਹਾਏ ਅੱਜ ਸਦਾ ਲਈ ਹੋ ਵਿਦਾ ਚੱਲੀ। ਇਹਦੇ ਲਈ ਧੀਏ ਤੈਨੂੰ ਪਾਲਿਆ ਸੀ, ਸਾਨੂੰ ਛੱਲ ਵਿਛੋੜੇ ਦਾ ਲਾ ਚੱਲੀ। ਤੇਰੇ ਵਾਸਤੇ ਵਿੱਚ ਸੰਸਾਰ ਬੱਚੀ, ਪਤੀ ਦੇਵ ਹੈ ਸਿਰ ਦਾ ਤਾਜ ਤੇਰਾ। ਇਹਦੇ ਨਾਲ ਹੈ ਸੁੱਖ ਤੇ ਖੁਸ਼ੀ ਤੇਰੀ, ਇਸੇ ਨਾਲ ਹੈ ਦੁਨੀਆ ਤੇ ਰਾਜ ਤੇਰਾ। ਡੂੰਘੇ ਇਸ ਸੰਸਾਰ ਸਮੁੰਦਰ ਅੰਦਰ, ਧੀਏ ਮੇਰੀਏ ਹੋ ਜਹਾਜ਼ ਤੇਰਾ। ਸਦਾ ਇਸ ਦੇ ਚਰਨਾਂ ਦੀ ਕਰੀਂ ਪੂਜਾ, ਇਹਦੇ ਨਾਲ ਹੈ ਸਾਜ ਸਮਾਜ ਤੇਰਾ।
ਲੜ ਲਾਂਵਦੇ ਹਾਂ ਜਿਸ ਦੇ ਅੱਜ ਤੈਨੂੰ, ਉਹਦੀ ਸਦਾ ਰਹਿਣਾ ਪਾਣੀ ਹਾਰ ਬਣ ਕੇ। ਭੁੱਲ ਹੋਵੇ ਤਾਂ ਚਰਨਾਂ ਤੇ ਡਿੱਗ ਪੈਣਾ ਤੇ ਬਖਸ਼ਵਾ ਲੈਣਾ ਔਗਣਹਾਰ ਬਣ ਕੇ। ਭੈਣੇ ਰਾਹ ਗ੍ਰਿਹਸਤ ਦਾ ਬੜਾ ਔਖਾ, ਸੋਹਣਾ ਫੁੱਲ ਵੀ ਏ ਤਿੱਖਾ ਕਾਰ ਵੀ ਏ। ਹੁੰਦਾ ਤਿਲਕਣਾ ਵਿਹੜਾ ਏ ਸਹੁਰਿਆਂ ਦਾ, ਇੱਥੇ ਜਿੱਤ ਵੀ ਏ ਇੱਥੇ ਹਾਰ ਵੀ ਏ। ਕੌੜੇ ਮਿੱਠੇ ਸੁਹਾਗ ਦੇ ਫੁੱਲ ਭੈਣੇ, ਇੱਥੇ ਪਿਆਰ ਵੀ ਏ ਦੁਤਕਾਰ ਵੀ ਏ। ਗਠੜੀ ਇੱਕ ਏ ਦੋਵਾਂ ਦੇ ਸੀਸ ਉੱਤੇ, ਹੌਲਾ ਫੁੱਲ ਵੀ ਏ ਪੀਡਾ ਭਾਰ ਵੀ ਏ। ਜੇਕਰ ਚੱਲੋਗੇ ਦੋਵੇਂ ਹੀ ਸੰਗ ਹੋ ਕੇ, ਹੋਣਾ ਦੁੱਖਾਂ ਦਾ ਸੁੱਖਾਂ ਵਿੱਚ ਰੰਗ ਧੀਏ। ਜੇਕਰ ਚੱਲੋਗੇ ਦੋਵੇਂ ਹੀ ਇੱਕ ਹੋ ਕੇ, ਸੱਚਾ ਸਤਿਗੁਰ ਵੀ ਅੰਗ ਸੰਗ ਧੀਏ। ਕਾਕਾ ਸ਼ੇਰਿਆਂ ਵਾਲਿਆ ਸੁਣੀ ਬੀਬਾ, ਦੇਵਾਂ ਸਿੱਖਿਆ ਸ਼ਗਨਾਂ ਦੇ ਨਾਲ ਤੈਨੂੰ। ਇਸ ਡੂੰਘੇ ਸੰਸਾਰ ਸਮੁੰਦਰ ਅੰਦਰ ਅਸਾਂ ਪੁੱਤਰ ਬਣਾਇਆ ਹੈ ਲਾਲ ਤੈਨੂੰ। ਲੋਕਾਂ ਵਾਂਗਰਾਂ ਦਾਜ ਦੇ ਸਾਜ ਅੰਦਰ ਦਿੱਤਾ ਕੁਝ ਨਹੀਂ ਧਨ ਤੇ ਮਾਲ ਤੈਨੂੰ। ਐਸ ਗੱਲ ਨੂੰ ਨਹੀਂ ਪਰ ਭੁੱਲਣਾ ਤੈਂ, ਬੋਟੀ ਜਿਗਰ ਦੀ ਦਿੱਤੀ ਏ ਪਾਲ ਤੈਨੂੰ। ਬੋਟੀ ਜਿਗਰ ਦੀ ਦਿੱਤੀ ਏ ਪਾਲ ਤੈਨੂੰ। ਦਿੱਤੀ ਸਿੱਖਿਆ ਰੱਖੀਂ ਸੰਭਾਲ ਬੱਚੀ, ਜ਼ਿੰਦਗੀ ਨਿਭੂਗੀ ਸੁੱਖਾਂ ਦੇ ਨਾਲ ਬੱਚੀ।